ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੇਂ ਦਿਨ ਦੀ ਆਪਾਂ ਕਰ ਰਹੇ ਹਾਂ ਸ਼ੁਰੂਆਤ ਆਪਣੇ ਘਰ ਤੋਂ। ਕਾਫੀ ਦਿਨਾਂ ਤੋਂ ਸੀ ਆਪਾਂ ਘਰ ਹੀ ਹਾਂ। ਇੱਕ ਮੇਨ ਕਾਰਨ ਸੀ, ਇੱਕ ਤਾਂ ਬਾਰਿਸ਼ਾਂ ਬਹੁਤ ਸਟਾਰਟ ਹੋ ਚੁੱਕੀਆਂ ਸੀ, ਬਾਰਿਸ਼ਾਂ ਕਾਰਨ ਆਪਾਂ ਕਿਤੇ ਨਹੀਂ ਜਾ ਸਕਦੇ ਸੀ। ਦੂਜਾ ਆਪਾਂ ਨੇ ਤੁਹਾਨੂੰ ਪਿਛਲੇ ਬਲੌਗ ਵਿੱਚ ਦੇਖਿਆ ਸੀ ਕਿ ਮੋਟਰਸਾਈਕਲ ਲੈਣਾ ਸੀਗਾ, ਕਿਉਂਕਿ ਮੋਟਰਸਾਈਕਲ ਕਾਫੀ ਪੁਰਾਣਾ ਹੋ ਗਿਆ ਸੀਗਾ ਤੇ ਆਪਾਂ ਨਵਾਂ ਮੋਟਰਸਾਈਕਲ ਲਿਆ। ਤੇ ਹੁਣ ਥੋੜ੍ਹੇ ਮੋਟੇ ਹੋਰ ਕੰਮ ਸੀਗੇ ਜਿਹੜੇ ਉਹ ਕਰਨ ਵਾਲੇ ਸੀ, ਉਹ ਕਰੇ ਨੇ। ਤੇ ਫਿਲਹਾਲ ਹੁਣ ਆਪਾਂ ਹੋ ਸਕਦਾ ਹੈ ਜਲਦੀ ਹੀ ਆਪਾਂ ਕੰਮ ਆਪਣੇ ਦੁਬਾਰੇ ਬਲੌਗਾਂ ਨੂੰ ਰੈਗੂਲਰ ਕਰੀਏ, ਦੁਬਾਰੇ ਦੁਬਾਰੇ ਫਿਰ ਤੁਹਾਨੂੰ ਕੋਈ ਨਵੀਂ ਜਗ੍ਹਾਵਾਂ ਦੇ ਦਿਖਾਈਏ, ਨਵੇਂ ਦਰਸ਼ਨ ਕਰਾਈਏ। ਤੁਸੀਂ ਆਪਣਾ ਕੰਮ ਨਾ ਭੁੱਲਿਆ ਕਰੋ, ਅਸੀਂ ਆਪਦਾ ਕੰਮ ਕਰਨਾ, ਅਸੀਂ ਨਹੀਂ ਭੁੱਲਦੇ। ਤੁਸੀਂ ਆਪਦਾ ਕੰਮ ਕੀ ਕਰਨਾ ਹੁੰਦਾ? ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੁੰਦਾ, ਬੈਲ ਆਈਕਨ ਵਾਲਾ ਬਟਨ ਦੱਬਣਾ ਹੁੰਦਾ ਤੇ ਵੀਡੀਓ ਵਧੀਆ ਲੱਗਦੀ ਹੁੰਦੀ ਉਹਨੂੰ ਲਾਈਕ ਕਰਨਾ ਹੁੰਦਾ, ਕਮੈਂਟ ਕਰਿਆ ਕਰੋ ਤੇ ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਬਹੁਤ ਜਲਦੀ ਆਪਾਂ ਇੱਕ ਨਵਾਂ ਸਫ਼ਰ ਸਟਾਰਟ ਕਰਨ ਲੱਗੇ ਹਾਂ ਤੇ ਜਿਹਦੇ ਦਰਸ਼ਨ ਦੀਦਾਰੇ ਗੁਰੂ ਮਹਾਰਾਜ ਦੇ ਹੋਰ ਜਿਹੜੇ ਚੀਜ਼ਾਂ ਹੁੰਦੀਆਂ ਤੁਹਾਨੂੰ ਸਾਰਾ ਕੁਛ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਫਿਲਹਾਲ ਸਾਡੇ ਚੈਨਲ ਨਾਲ ਬਣੇ ਰਹੋ। ਤੇ ਅੱਜ ਦੇ ਬਲੌਗ ਵਿੱਚ ਆਪਾਂ ਗੁਰਦੁਆਰਾ ਸਾਹਿਬ ਚੱਲਾਂਗੇ, ਨਵਾਂ ਮੋਟਰਸਾਈਕਲ ਲਿਆ ਤੇ ਮੱਥਾ ਟੇਕ ਕੇ ਆਵਾਂਗੇ। ਦੂਜਾ ਅੱਜ ਹੋ ਸਕੇ ਆਪਾਂ ਥੋੜ੍ਹਾ ਜਿਹਾ ਅੱਜ ਏਜੰਸੀ ਦੁਬਾਰਾ ਜਾ ਕੇ ਆਉਣਾ ਕਿ ਮੋਟਰਸਾਈਕਲ 'ਚ ਥੋੜ੍ਹੀ ਪ੍ਰੋਬਲਮ ਹੈ ਤੇ ਉਹ ਠੀਕ ਕਰਾਉਣੀ ਹੈ। ਤੇ ਜੇ ਆਪਾਂ ਗਏ ਤਾਂ ਤੁਹਾਨੂੰ ਮੋਟਰਸਾਈਕਲ ਉੱਥੇ ਲੈ ਕੇ ਚੱਲਾਂਗੇ। ਫਿਲਹਾਲ ਆਪਾਂ ਗੁਰਦੁਆਰਾ ਸਾਹਿਬ ਜ਼ਰੂਰ ਚੱਲਾਂਗੇ ਜੀ, ਕਿਉਂਕਿ ਅੱਜ ਆਪਾਂ ਗੁਰਦੁਆਰੇ ਜਾ ਕੇ ਮੋਟਰਸਾਈਕਲ ਨਵਾਂ ਲਿਆ ਤਾਂ ਸ਼ੁਕਰਾਨਾ ਕਰਨਾ। ਤੇ ਬਾਕੀ ਦਿਨ ਦਾ ਰੂਟੀਨ ਕਿਸ ਤਰ੍ਹਾਂ ਹੈ, ਤੁਹਾਨੂੰ ਸਾਰਾ ਕੁਛ ਆਪਾਂ ਬਲੌਗ ਦੇ ਵਿੱਚ ਦੱਸਦੇ ਰਹਾਂਗੇ। ਫਿਲਹਾਲ ਆਪਾਂ ਹੁਣ ਚੱਲਦੇ ਹਾਂ, ਤਿਆਰੀ ਹੋਈ ਪਈ ਹੈ ਤੇ ਤੁਰਦੇ ਹਾਂ ਇੱਥੋਂ। ਜਿਵੇਂ ਤੁਹਾਨੂੰ ਪਿਛਲੇ ਵਾਰ ਪਤਾ ਹੀ ਸੀ, ਆਪਾਂ ਲੈ ਕੇ ਗਏ ਸੀ ਨਵਾਂ ਮੋਟਰਸਾਈਕਲ। ਤੇ ਮੌਸਮ ਤਕਰੀਬਨ ਹੁਣ ਜੇ ਪਿਛਲੀ ਸੰਗਰਾਂਦ ਤੋਂ ਲੈ ਕੇ ਅੱਜ ਦੇ ਦੁਬਾਰਾ ਸੰਗਰਾਂਦ ਆ ਗਈ ਤੇ ਉਦੋਂ ਤੱਕ ਹੁਣ ਮੌਸਮ ਤਕਰੀਬਨ ਖਰਾਬ ਹੈ। ਕੱਲ੍ਹ ਧੁੱਪ ਕੱਢੀ ਸੀ, ਅੱਜ ਫੇਰ ਬੱਦਲਵਾਈ ਹੋ ਗਈ। ਬਾਰਿਸ਼ ਬਹੁਤ ਦਿਨਾਂ ਦੀ, ਕਾਫੀ ਦਿਨ ਦੀ ਪੈਣ ਲੱਗੀ ਪਈ ਹੈ। ਤੇ ਬਾਕੀ ਆਪਣਾ ਮੋਟਰਸਾਈਕਲ ਇਹ ਹੈ ਲਿਆਂਦਾ ਸੀ ਜੀ ਆਪਾਂ ਨਵਾਂ ਤੁਹਾਡੇ ਪਿਆਰ ਸਦਕਾ। ਤੇ ਅੱਜ ਚੱਲਾਂਗੇ ਆਪਾਂ ਹੁਣ ਗੁਰਦੁਆਰਾ ਸਾਹਿਬ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਤੇ ਨਾਲ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਚਲੋ ਜੀ ਚੱਲਦੇ ਹਾਂ ਆਪਾਂ।
ਹਾਂਜੀ ਦੋਸਤੋ, ਸਵਾਗਤ ਹੈ ਫਿਰ ਤੁਹਾਡਾ ਬਲੌਗ ਦੇ ਵਿੱਚ, ਸੇਮ ਬਲੌਗ ਦੇ ਵਿੱਚ, ਅਗਲੇ ਨੈਕਸਟ ਡੇ ਦੇ ਵਿੱਚ। ਕੱਲ੍ਹ ਤੁਹਾਨੂੰ ਪਤਾ ਸੀਗਾ ਜੀ ਆਪਾਂ ਥੋੜ੍ਹਾ ਜਿਹਾ ਬਿਜੀ ਸੀਗੇ। ਇੱਕ ਤਾਂ ਪ੍ਰੋਗਰਾਮ ਸੀ ਕਿਤੇ, ਉਸ ਜਗ੍ਹਾ 'ਤੇ ਪਹੁੰਚੇ ਸੀ। ਦੂਜਾ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਦੀਦਾਰੇ ਕਰਨ ਗਏ ਸੀ, ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਗਏ ਸੀ, ਕਿਉਂਕਿ ਆਪਣੇ ਲਿਆ ਸੀ ਇੱਕ ਮੋਟਰਸਾਈਕਲ, ਉਸਦਾ ਸ਼ੁਕਰਾਨਾ ਪਰਮਾਤਮਾ ਦੇ ਅੱਗੇ ਕਰਨ ਗਏ ਸੀ। ਦੂਜਾ ਉਸ ਤੋਂ ਬਾਅਦ ਫਿਰ ਆਪਾਂ ਨੇ ਕਰਾਇਆ ਸੀ ਮੋਟਰਸਾਈਕਲ ਦਾ ਕੁਝ ਕੰਮ। ਕੀ ਕੰਮ ਕਰਾਇਆ ਸਾਨੂੰ ਉਹ ਵੀ ਦਿਖਾ ਦਿੰਦੇ ਹਾਂ। ਫਿਲਹਾਲ ਹੁਣ ਆਪਾਂ ਪਹਿਲਾਂ ਤੁਹਾਨੂੰ ਮੋਟਰਸਾਈਕਲ ਦਿਖਾਉਂਦੇ ਹਾਂ, ਫਿਰ ਆਪਾਂ ਆਪਣੇ ਚੱਲਾਂਗੇ ਆਪਣੇ ਕੰਮ 'ਤੇ। ਤੇ ਚਲੋ ਪਹਿਲਾਂ ਦੇਖਦੇ ਹਾਂ ਆਪਾਂ ਮੋਟਰਸਾਈਕਲ ਦਾ ਕੀ ਕੰਮ ਕਰਾਇਆ, ਫਿਰ ਕਰਦੇ ਹਾਂ ਗੱਲਬਾਤ ਬਾਕੀ। ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ ਫਿਰ ਆਪਾਂ ਨੇ ਮੋਟਰਸਾਈਕਲ ਦਾ ਕਰਾਇਆ ਜੀ ਕੁਝ ਕੰਮ। ਜਿਵੇਂ ਕਿ ਕੰਮ ਦਾ ਕੀ ਹੁੰਦਾ, ਕੰਮ ਉਹੀ ਰੂਟੀਨ ਦੇ ਜਿਹੜੇ ਹੁੰਦੇ ਨੇ ਇਹਦੇ। ਇੱਕ ਤਾਂ ਆਪਾਂ ਨੇ ਜੀ ਇਹਦੇ ਕਰਾਏ ਸੀਗੇ ਦੋਨੋਂ ਹਾਰਨ ਵੱਡੇ ਲਵਾਏ ਨੇ, ਕਿਉਂਕਿ ਤੁਹਾਨੂੰ ਪਤਾ ਜਿਹੜੇ ਕੰਪਨੀ ਵੱਲੋਂ ਹਾਰਨ ਆਉਂਦੇ ਨੇ ਬਹੁਤ ਛੋਟੇ ਹੁੰਦੇ ਨੇ। ਅਤੇ ਇੱਕ ਆਪਾਂ ਨੇ ਆਹ ਚੀਜ਼ ਲਵਾਈ ਇਹਦੇ, ਇਸ ਨਾਲ ਇੰਜਣ 'ਤੇ ਬਿਲਕੁਲ ਰੇਤਾ ਨਹੀਂ ਪੈਂਦਾ। ਇੱਕ ਇੰਜਣ ਦੀ ਜਿਹੜੀ ਕਵਰ ਪਲੇਟ ਹੈ ਆ ਰਹੀ, ਇਹ ਲਵਾਈ ਸੀ ਕੱਲ੍ਹ। ਅਤੇ ਉਸ ਤੋਂ ਬਾਅਦ ਥੋੜ੍ਹੇ ਥੋੜ੍ਹੇ ਕਈ ਕੰਮ ਕਰਾਏ ਨੇ। ਅਤੇ ਇਹ ਕੰਮ ਕੱਲ੍ਹ ਪਹਿਲਾਂ ਮੋਟਰਸਾਈਕਲ ਦਾ ਕਰਵਾਇਆ ਅਤੇ ਥੋੜ੍ਹਾ ਮੋਟਾ ਕੰਮ ਰਹਿ ਗਿਆ ਜਿਹੜਾ ਆਪਾਂ ਨੇ ਹੁਣ ਕੀ ਕੰਮ ਰਹਿ ਗਿਆ ਉਹ ਆਪਾਂ ਨੇ ਕਰਾਉਣੇ। ਹੁਣ ਇਹਦੀ ਇੱਕ ਲੈਮੀਨੇਸ਼ਨ, ਸਾਰੇ ਮੋਟਰਸਾਈਕਲ ਲੈਮੀਨੇਸ਼ਨ ਕਵਰ ਕਰਾਉਣਾ। ਬਾਕੀ ਮੌਸਮ ਤਕਰੀਬਨ ਹੁਣ ਖਰਾਬ ਰਹਿੰਦਾ, ਇਸ ਕਰਕੇ ਥੋੜ੍ਹਾ ਜਿਹਾ ਘੱਟ ਵੱਧ ਜਾਂਦੇ ਹਾਂ ਕਿਸੇ ਪਾਸੇ। ਬਾਕੀ ਦੇਖਦੇ ਹਾਂ ਅੱਜ ਮੌਸਮ ਕਿਸ ਤਰ੍ਹਾਂ ਦਾ। ਉਸ ਤੋਂ ਬਾਅਦ ਜਿਵੇਂ ਵੀ ਮੌਸਮ ਸਾਫ਼ ਹੁੰਦਾ, ਆਪਣਾ ਮੋਟਰਸਾਈਕਲ ਦਾ ਕੰਮ ਕੰਪਲੀਟ ਹੁੰਦਾ। ਦੂਜਾ ਹਜੇ ਆਪਣੇ ਕਾਗਜ਼ ਨਹੀਂ ਪੂਰੇ ਕੰਪਲੀਟ ਮੋਟਰਸਾਈਕਲ ਦੇ, ਇਸ ਕਰਕੇ ਥੋੜ੍ਹਾ ਆਪਾਂ ਇਸ ਕਰਕੇ ਝਿਜਕਦੇ ਥੋੜ੍ਹਾ ਬਾਹਰ ਜਾਣ ਤੋਂ। ਅਤੇ ਜਦੋਂ ਆਪਣੇ ਸਾਰੇ ਕੰਮ ਕੰਪਲੀਟ ਹੋ ਗਏ, ਉਸ ਤੋਂ ਬਾਅਦ ਆਪਣੇ ਜੋ ਰੈਗੂਲਰ ਦਾ ਸਫ਼ਰ ਹੈ ਫਿਰ ਸਟਾਰਟ ਕਰਾਂਗੇ ਅਤੇ ਨਵੇਂ ਨਵੇਂ ਜਗ੍ਹਾਵਾਂ 'ਤੇ ਫਿਰ ਤੁਹਾਨੂੰ ਉਸੇ ਤਰ੍ਹਾਂ ਹੈ ਘੁਮਾਉਂਦੇ ਰਹਾਂਗੇ। ਫਿਲਹਾਲ ਹੁਣ ਆਪਾਂ ਚੱਲਦੇ ਹਾਂ। ਫਿਲਹਾਲ ਆਪਣੇ ਪਿਆਰ ਸਦਕਾ, ਮਿਹਰ ਸਦਕਾ, ਪਰਮਾਤਮਾ ਦੀ ਕਿਰਪਾ ਹੋਈ ਅਤੇ ਆਪਾਂ ਨੇ ਨਵਾਂ ਮੋਟਰਸਾਈਕਲ ਲਿਆ ਅਤੇ ਇਸ ਦੀਆਂ ਆਪ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਬਾਕੀ ਦਿਨ ਦੀ ਰੂਟੀਨ ਚੱਲਦੀ ਹੈ ਜੀ, ਦੇਖਦੇ ਹਾਂ ਕੀ ਬਣਦਾ। ਤਕਰੀਬਨ ਆਪਣਾ ਮੋਟਰਸਾਈਕਲ ਹੋ ਗਿਆ ਕੰਪਲੀਟ। ਇਹਦੇ ਵਿੱਚ ਆਪਾਂ ਨੇ ਕਰਾਇਆ ਜੀ ਲੈਮੀਨੇਸ਼ਨ, ਟੈਂਕੀ, side cover, shocker, engine plate ਅਤੇ ਮਗਰਾਟ ਵਾਲਾ ਕਵਰ, ਤਾਂ ਜੋ ਕਿ ਇੰਜਣ 'ਤੇ ਰੇਤਾ ਨਾ ਪਾ ਸਕੇ। ਉਸ ਤੋਂ ਬਾਅਦ ਆਪਣੀ ਫਰੰਟ ਲਾਈਟ, ਤੇ ਇਹ ਸਾਰਾ ਕੁਝ ਆਪਾਂ ਨੇ ਕਰਾ ਦਿੱਤਾ ਜੀ ਕੰਪਲੀਟ, ਤਾਂ ਜੋ ਕਿ ਆਪਣਾ ਹੁਣ ਮੋਟਰਸਾਈਕਲ ਤਿਆਰ ਹੋ ਜਾਏ। ਤੇ ਬਾਕੀ ਮੋਟਰਸਾਈਕਲ ਦਾ ਨੰਬਰ ਵੀ ਤਕਰੀਬਨ ਲੱਗ ਚੁੱਕਿਆ, ਥੋੜ੍ਹੇ ਦਿਨਾਂ ਵਿੱਚ ਇਸ ਦੇ ਕਾਗਜ਼ ਵੀ ਆ ਜਾਣਗੇ। ਉਸ ਤੋਂ ਬਾਅਦ ਫਿਰ ਆਪਾਂ ਆਪਣਾ ਅਗਲਾ ਸਫ਼ਰ ਸ਼ੁਰੂ ਕਰਾਂਗੇ। ਤੇ ਇਹ ਸੀ ਆਪਣਾ ਜੋ ਮੋਟਰਸਾਈਕਲ 'ਤੇ ਹੀ ਤਕਰੀਬਨ ਸਾਰਾ ਬਲੌਗ ਬਣਾਇਆ। ਆਪਣਾ ਗੁਰਦੁਆਰਾ ਸਾਹਿਬ ਵਿੱਚ ਸ਼ੁਕਰਾਨਾ ਕੀਤਾ, ਉਸ ਤੋਂ ਬਾਅਦ ਆਪਣੇ ਇਸ ਮੋਟਰਸਾਈਕਲ ਦੀ ਤਿਆਰੀ ਕਰਵਾਈ। ਤੇ ਫਿਲਹਾਲ ਆਪਣੇ ਅੱਜ ਦੇ ਬਲੌਗ ਨੂੰ ਜੋ 3 ਦਿਨਾਂ ਵਿੱਚ ਪੂਰਾ ਕਰਿਆ, ਉਹਨੂੰ ਆਪਾਂ ਕਰਾਂਗੇ ਬੰਦ। ਤੇ ਜਲਦ ਮਿਲਾਂਗੇ ਕਿਸੇ ਨਵੀਂ ਜਗ੍ਹਾ, ਹੋ ਸਕਦਾ ਤੁਹਾਨੂੰ ਲੈ ਕੇ ਚੱਲੀਏ, ਨਵੇਂ ਇਤਿਹਾਸ ਨਾਲ ਜੋੜੀਏ। ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਵਾਲਾ ਬਟਨ ਦੱਬ ਦੇਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਸੋ ਜਲਦ ਮਿਲਾਂਗੇ ਕਿਸੇ ਨਵੀਂ ਜਗ੍ਹਾ ਤੋਂ ਨਵਾਂ ਇਤਿਹਾਸ ਲੈ ਕੇ। ਸੋ ਰੱਖੋ ਆਪਣਾ ਖਿਆਲ ਜੀ, ਰੱਬ ਰਾਖਾ।